ਪਰੌਂਠੇ
ਕਰਦੀ ਗਿੱਲੇ ਹੋ ਜਾਣਗੇ।
ਨਹੀਂ ਹੁੰਦੇ ਗਿੱਲੇ, ਦਸ ਪੰਜ।
ਹੈਂ? ਅੱਜ ਫੇਰ ਆਲੂ ਵਾਲੇ ਪਰੌਂਠੇ। ਪਰਨਾ ਕਿਵੇਂ ਬੰਨਿਆ? ਦੁਮਾਲਾ
ਕੱਲ ਤੋਂ ਹੀ ਬੰਨਿਆ।
ਹੈ, ਇਹ ਕੀ ਸਟਾਈਲ ਹੈ?
ਮੇਰਾ ਅਲੱਗ ਅਲੱਗ ਸਟਾਈਲ ਹੈ ਪਰਨੇ ਬੰਨਣ ਦਾ।
ਦਮਾਲਾ ਦਮਾਲਾ ਵੇਖੋ ਇਹਦਾ ਢਿੱਲਾ ਹੋਇਆ ਪਿਆ। ਕਿਹੜੀ ਥਾਂ ਜਾ ਰਿਹਾ? ਗੰਗਾ ਨਗਰ ਟ੍ਰਿਪ ਤੇ ਜਾ ਰਿਹਾ। ਸਰਬੱਤਾ ਅਜੇ ਉੱਠਿਆ ਨਹੀਂ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਸਮਰ ਜਾ ਰਿਹਾ ਟ੍ਰਿਪ ਤੇ। ਕਿਹੜੀ ਥਾਂ ਜਾ ਰਿਹਾ? ਗੰਗਾ ਨਗਰ ਟ੍ਰਿਪ ਤੇ ਜਾ ਰਿਹਾ। ਸਰਬੱਤਾ ਅਜੇ ਉੱਠਿਆ ਨਹੀਂ। ਸਰਬੱਤੇ, ਸਰਬਤ, ਉਹ ਠੰਡੀ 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 ਲੱਗ ਰਹੀ ਹੈ।
ਉੱਠ ਗਈ।
ਸਮਰ ਦਮਾਲਾ ਬਣਿਆ, ਕੀ ਬਣੇਗਾ? ਬੰਨ ਲਾ, ਬੰਨ ਲਾ ਦਮਾਲਾ। ਫਿਰ ਟ੍ਰਿਪ ਤੇ ਜਾਣਾ ਅੱਜ ਮੁੰਡੇ ਨੇ, ਖੁਸ਼ ਹੈ। ਸਰਬੱਤੇ ਨੇ ਕੱਲ ਨੂੰ ਜਾਣਾ ਟ੍ਰਿਪ ਤੇ, ਹਨਾ?
ਮੈਂ ਬਰਗਰ ਖਾ ਕੇ ਆਉਂਗਾ।
ਸਮਰ ਨੂੰ ਮੱਲਾ ਦਾ ਟ੍ਰਿਪ ਤੇ ਜਾਣ ਨਾਲ ਬਰਗਰ ਜ਼ਿਆਦਾ ਉਹ ਕਰੀ ਜਾਂਦਾ।
ਟ੍ਰੈਂਪੋਲੀਨ ਪਾ।
ਚੱਪਲਾਂ ਪਾ ਕੇ ਬੰਨ ਪੱਗ, ਮਿੱਟੀ ਨਹੀਂ ਲੱਗਦੀ।
ਸਰਬੱਤ ਦਾ ਬੂਟ ਟੁੱਟ ਗਿਆ ਜੀ ਇੱਥੋਂ। ਨਵਾਂ ਹੀ ਸੀਗਾ ਨਾ, ਨਵਾਂ ਹੀ ਹੈ ਪਏ ਇਹ ਤਾਂ।
ਹੂੰ, ਕਈ ਪੱਤੀਆਂ
ਨਵਾਂ ਬੂਟ ਟੁੱਟ ਗਿਆ। ਹੁਣ ਸਰਬੱਤਾ ਕਹਿੰਦਾ ਮੈਂ ਪਾਉਣੇ ਦੂਜੇ ਨਵੇਂ ਸਪੋਰਟਸ ਵਾਲੇ, ਹਨਾ? ਹੂੰ, ਖੁਸ਼ ਹੋ ਗਈ।
ਕਹਿੰਦੀ ਨਾ ਟੈਨਸ਼ਨ ਨਾ ਲਓ, ਕਹਿੰਦੀ ਹੈਗਾ ਜੁਗਾੜ ਮੇਰੇ ਕੋਲ।
ਹਾਂ, ਕੱਲ ਜਿਹੜੇ ਨਵੇਂ ਪਰਸੋਂ ਲੈ ਕੇ ਆਈ ਨਵੇਂ, ਉਹ ਪਾ ਕੇ ਜਾਏਂਗੇ ਸਪੋਰਟਸ ਵਾਲੇ। ਆ ਮੈਂ ਲੈ ਜਾਊਂਗਾ ਮੋਤੀ ਕੋ, ਮੋਚੀ ਕੋਲ ਸਹੀ ਕਰਵਾ ਲਿਆਉਂਗਾ।
ਮਾਤਾ ਹੀ ਬਾਕੀ ਦਾਣੇ ਵਿਆਹ ਕਰਨਗੇ। ਹਾਂ, ਇਹ ਪਾ।
ਅੱਜ ਅੱਜ ਫਿਰ ਸਪੋਰਟ ਵਾਲੇ ਪਾਉਣੇ ਹੈ ਸਪੋਰਟਸ। ਗੋਰੂ, ਹੈਲੋ ਗੋਰੂ, ਉਰੇ ਆ। ਗੋਰੂ ਇਧਰ ਆ, ਉਰੇ ਆ। ਗੁਰਮੁਖ ਪਿਆਰਿਓ, ਘੁੰਮਣ ਆਏ ਆ ਤੇ ਉਹ ਉਹ ਪਵਾਣਾ ਚ ਭੱਜਿਆ ਫਿਰਦਾ, ਉਧਰੋਂ ਮੁੜ ਕੇ ਆਇਆ ਦੂਰੋਂ। ਗੁਰੂ, ਗੋਰੂ ਆ ਜਾ, ਉਰੇ ਆ। ਲਿਬੜ ਗਿਆ ਸਾਰਾ, ਸਾਰਾ ਲਿਬੜ ਗਿਆ ਗੁਰੂ ਤੂੰ। ਗੁਰਮੁਖ ਪਿਆਰਿਓ, ਮੈਂ ਇੱਧਰ ਉਦੋਂ ਦਾ ਆਉਣਾ ਜਦੋਂ ਦਾ ਆਹ ਬਹੁਤ ਟਾਈਮ ਹੋ ਗਿਆ। ਪਹਿਲਾਂ ਵਾਹਣ ਸੀਗਾ, ਫਿਰ ਵਾਹਣ ਵਾਹਿਆ, ਫਿਰ ਪਾਣੀ ਲਾਇਆ ਇਹਨੂੰ, ਫਿਰ ਇਹਨੂੰ ਬੀਜਿਆ। ਜਿਹਦੇ ਬੀਜਿਆ ਉਹਦੇ ਵੀ ਦੇਖਿਆ। ਫਿਰ ਹੌਲੀ ਹੌਲੀ ਸਰੋਂ ਉੱਗ ਗਈ, ਫਿਰ ਪੱਤੇ ਆਏ ਥੋੜ੍ਹੇ ਥੋੜ੍ਹੇ, ਫਿਰ ਵੱਡੀ ਹੋ ਗਈ ਸਰੋਂ। ਆਹ ਸਾਰੀ ਮੈਂ ਵੇਖਦਾ ਹਾਂ ਸ਼ੁਰੂ ਤੋਂ। ਹੌਲੀ ਹੌਲੀ ਫਿਰ ਇਹ ਵੱਡੀ ਹੋ ਜੂ, ਇਹਨੂੰ ਫਲੀਆਂ ਲੱਗ ਜਾਣਗੀਆਂ, ਇਹਨੂੰ ਫਲੀਆਂ ਲੱਗਣਗੀਆਂ, ਫਿਰ ਹੌਲੀ ਹੌਲੀ ਇਹਨੂੰ ਵੱਢਣਗੇ। ਸਾਰਾ ਮੈਂ ਵੇਖਦਾ ਡੇਲੀ ਰੋਜ਼ਾਨਾ। ਦੇਖੋ ਕਿੱਡੀ ਸੋਹਣੀ ਹੋ ਗਈ ਹੁਣ ਸਰੋਂ। ਮੈਂ ਤੇ ਗੁਰੂ ਰੋਜ਼ਾਨਾ ਆਉਂਦੇ ਇੱਧਰ ਨੂੰ ਸਾਰਾ ਵੇਖਣ ਇੱਧਰ। ਉਹ ਵੇਖੋ ਸਰੋਂ। ਮੌਸਮ ਬਹੁਤ ਸੋਹਣਾ, ਠੰਡ ਹੋ ਗਈ ਹੈ। ਹੌਲੀ ਹੌਲੀ ਇਹਨੂੰ ਵੱਢਣਗੇ, ਸਾਰਾ ਵੇਖਾਂਗੇ। ਕੁਦਰਤ ਦੇ ਵਿੱਚ ਕਾਦਰ ਪਰਮੇਸ਼ਰ ਵਸਦਾ, ਕਾਇਨਾਤ ਦੇ ਵਿੱਚ, ਕੁਦਰਤ ਦੇ ਵਿੱਚ ਪਰਮਾਤਮਾ। ਇੱਧਰ ਨਰਮਾ ਹੁੰਦਾ ਸੀਗਾ, ਸ਼ਾਇਦ ਤੁਸੀਂ ਵਿੱਚ ਵਿੱਚ ਬਲੌਗ ਦੇ ਵੇਖਿਆ ਹੋਊਗਾ। ਇਸ ਥਾਂ ਤੇ ਉਹ ਉੱਥੇ ਸੀ ਨਰਮਾ, ਵੱਢਤਾ। ਉਹ ਭੱਜ ਗਿਆ ਗੁਰੂ, ਉਹ ਜਾਂਦਾ, ਉਹ ਜਾਂਦਾ।
ਬਹੁਤ ਦੂਰ ਚਲਾ ਗਿਆ, ਉਹ ਗਿਆ, ਉਹ ਗਿਆ, ਉਹ ਗਿਆ, ਦੇਖੋ, ਉਹ ਦੇਖੋ, ਬਹੁਤ ਦੂਰ ਹੈ ਇਹ, ਦੂਰ ਚਲਾ ਗਿਆ। ਅੱਗੋਂ ਨਿਕਲੂ ਸੜਕ ਤੇ, ਉਹ ਆ ਗਿਆ, ਉਹ ਰਿਹਾ, ਬਹੁਤ ਦੂਰ ਬਲਦ ਗੱਡਾ ਤੁਰਿਆ ਆਉਂਦਾ, ਉਹ ਦੇਖੋ ਕਿੱਥੇ ਚਲਾ ਗਿਆ। ਸੋ ਗੁਰਮੁਖ ਪਿਆਰਿਓ, ਆ ਗਏ ਆ ਘਰ, ਘੁੰਮ ਕੇ ਆਏ ਆ।
ਇਹ ਨਾ ਪਾਓ।
ਘਰੇ ਪ੍ਰਸ਼ਾਦਾ ਪੱਕ ਰਿਹਾ, ਆਲੂ ਵਾਲੇ ਪਰੌਂਠੇ। ਅੱਜ ਫੇਰ ਆਲੂ ਵਾਲੇ ਪਰੌਂਠੇ?
ਨਹੀਂ ਹੁੰਦੇ ਗਿੱਲੇ।
ਹੈਂ?
ਦਸ ਪੰਜ।
ਅੱਜ ਫੇਰ ਆਲੂ ਵਾਲੇ ਪਰੌਂਠੇ। ਪਰਨਾ ਕਿਵੇਂ ਬੰਨਿਆ? ਦਮਾਲਾ
ਕੱਲ ਤੋਂ ਹੀ।
ਹੈ, ਇਹ ਕੀ ਸਟਾਈਲ ਹੈ?
ਮੇਰਾ ਅਲੱਗ ਅਲੱਗ ਸਟਾਈਲ ਹੱਥ ਕਰਨੇ ਬੰਨਣ ਦਾ।
ਦਮਾਲਾ, ਦਮਾਲਾ ਵੇਖੋ ਇਹਦਾ ਢਿੱਲਾ ਹੋਇਆ ਪਿਆ। ਅੱਜ ਫੇਰ ਆਲੂ ਵਾਲੇ ਪਰੌਂਠੇ ਆ ਗਏ ਜੀ, ਚਾਰ ਚੁੰਡਾਂ ਵਾਲੇ।
ਮੈਂ ਨਾ ਵਾਲਾਂ ਨੂੰ ਵਾਲਾਂ ਨੂੰ ਸਜ਼ਾ ਦਿੰਦੀ ਹਾਂ।
ਸੋ ਅੱਜ ਫੇਰ ਆਲੂ ਵਾਲੇ ਪਰੌਂਠੇ ਛਕਾਂਗੇ। ਇੱਕ ਤਾਂ ਛਕ ਲਿਆ ਤੜਕੇ ਆਲੂ ਵਾਲਾ ਪਰੌਂਠਾ, ਡੇਢ ਛਕ ਲਿਆ, ਉਹ ਪਤਾ ਨਹੀਂ ਲੱਗਿਆ, ਭੁੱਲ ਗਿਆ ਚੇਤਾ।
ਡੇਢ।
ਡੇਢ ਛਕ ਲਿਆ ਤੇ ਹੁਣ ਫੇਰ ਛਕਾਂਗੇ। ਆ ਛੱਜ ਪਿਆ ਜੀ। ਆ ਗਏ ਜੀ ਸਰਬੱਤ ਹੋਣੀ ਸਕੂਲੋਂ।
ਕਾਲੇ ਥੋੜੀ ਪਵਾਉਣੀ ਸੀ, ਚਿੱਟੇ ਪਵਾਉਣੇ ਸੀ।
ਸਰਬੱਤ ਦੇ ਬੂਟ ਟੁੱਟ ਗਏ ਸੀ, ਮੈਂ ਪਵਾ ਕੇ ਲਿਆਇਆ ਕਾਲੇ।
ਚਿੱਟੇ ਚਿੱਟੇ।
ਉਹ ਕਾਲੇ ਮਿਲੇ ਪੁੱਤ, ਕਾਲੇ ਮਿਲੇ। ਉਹ ਕਹਿੰਦੇ ਚਿੱਟੇ ਆ ਨਹੀਂ ਰਹੇ ਇਹਨਾਂ ਦੇ, ਵਾਈਟ ਆਉਂਦੇ ਨਹੀਂਗੇ, ਕਾਲੇ ਪਵਾ ਲਓ ਇੱਕ ਵਾਰੀ।
ਮੈਂ ਨਹੀਂ ਪਾ ਕੇ ਜਾਣਾ।
ਫਿਰ ਕਹਿੰਦੇ
ਬੂਟਾਂ ਦੇ ਨਾਮ
ਆ ਦੇਖੋ, ਬੂਟਾਂ
ਬੂਟ ਪਾ ਲਿਓ।
ਲਿਖੇ ਸੀ ਉੱਥੇ ਨਜ਼ਾਰੇ ਆ ਗਏ।
ਵਾਈਟ ਪੇਂਟ ਕਰ ਦਿੰਨੇ ਚੱਲ ਇਹਨੂੰ। ਕਿਵੇਂ ਰਹੀ ਤੇਰੀ ਟ੍ਰਿਪ?
ਬਹੁਤ ਵਧੀਆ। ਆ ਪੱਖੇ ਜਿੰਨਾ ਉੱਚਾ ਕੁੱਦੇ ਸੀ।
ਆਨੰਦ ਆ ਗਿਆ? ਅੱਛਾ, ਪੱਖੇ ਜਿੰਨਾ ਉੱਚਾ।
ਇੱਕ ਬੰਦਾ ਆਇਆ ਸੀਗਾ, ਐ ਲੰਮਾ ਕਰਕੇ ਨਾ ਛਾਲਾਂ ਮਾਰਦਾ ਸੀ ਉਹ।
ਹੂੰ ਹੂੰ
ਅਸੀਂ ਉਹ ਬਹੁਤ ਵਾਰੀ ਕੀਤਾ। ਉਹ ਜਿਹੜਾ ਜਿਹੜਾ ਵੱਡਾ ਟਰੈਂਪੋਲੀਨ ਸੀਗਾ ਨਾ, ਜਿੱਥੇ ਉੱਚੇ ਉੱਚੇ ਛਾਲਾਂ ਵੱਜਦੀਆਂ, ਉਹ ਤਾਂ ਸਾਰਿਆਂ ਨੂੰ ਮੈਂ ਜਾਂਦਾ ਸੀ।
ਕੀ? ਹੂੰ ਹੂੰ
ਅਸੀਂ ਇਹ ਹੱਥ ਫੜ ਫੜ ਕੇ ਬੈਕ ਫਲਿੱਪਾਂ ਵੀ ਮਾਰੀਆਂ ਸੀ ਉੱਥੇ।
ਖਾਧਾ ਕੀ ਫਿਰ?
ਖਾਦਾ ਉੱਥੇ ਸੈਂਡਵਿਚ ਤੇ ਫਰੈਂਚ ਫਰਾਈਜ਼ ਤੇ ਠੰਡਾ।
ਹੂੰ ਤੂੰ ਸਕੂਲੇ ਰਿਹਾ ਹੈਂ? ਤੂੰ ਕੁਛ ਨਹੀਂ ਖਾਧਾ?
ਖਾਦਾ। ਇਹ ਕੱਲ ਲਾਣੀ ਪਰਾਂਠੇ।
ਕੀ? ਪਰਾਂਠੇ।
ਹੈਂ ਹੈਂ ਕੱਲ ਨੂੰ
ਪਹਿਲੀ ਤਾਂ ਆਇਆ ਨੀ ਗੁਰਪ੍ਰੀਤ ਦਾ।
ਉਹ ਕਹੀ ਜਾਂਦੀ ਮੈਨੂੰ
ਕੌਣ ਦਿੰਦਾ?
ਪਤਾ ਹੀ।
ਗੁਰਮੁਖ ਪਿਆਰਿਓ, ਟੋਕਰੀ ਲੈ ਲਈ, ਨੂਣ ਲੈ ਲਿਆ, ਆ ਚੱਕ ਲਈ ਕਿੰਨੂਆਂ ਦੀ ਟੋਕਰੀ।
ਟੋਪੀ ਭੁੰਨੀਆਂ।
ਉਹ ਉੱਪਰ ਚੱਲਦੇ ਆ, ਹੁਣ ਛਕਦੇ ਆ ਕਿੰਨੂ।
ਇਹਦੇ ਵਿੱਚੋਂ ਛਾਣ ਛਾਣ ਕੇ ਇਹ ਚ ਪਾ ਲਓ, ਇੰਨੇ ਸਾਰੇ ਖਾਈ ਜਾਂਦੇ।
ਸਾਰੇ ਖਾਣੇ ਸੀ ਮੈਂ ਤਾਂ।
ਇੰਨੇ ਥੋੜੀ ਖਾਓਗੇ।
ਚੱਲ ਇੱਕ ਇੱਕ ਆਹ ਲੈ ਲਿਆ, ਇੱਕ ਆਹ ਲੈ ਲਿਆ, ਵੱਡੇ ਵੱਡੇ ਜਿਹੇ ਲੈ ਲੈਣੇ।
ਇੰਨੇ ਕਿੰਨੇ ਖਾਓਗੇ?
ਦੋ, ਇੱਕ ਆਹ ਲੈ ਲਿਆ,
ਦੇਖੋ ਜੀ ਕਿੰਨੂ।
ਕੱਪੜੇ ਚੇਂਜ ਕਰੋ, ਚਲੋ।
ਇਹ ਇੱਕ ਆਹ ਲੈ ਲਿਆ, ਚਾਰ ਬਹੁਤ ਆ ਪੁੱਤ, ਚਾਰ ਪੰਜ।
ਚਾਰ।
ਆਹ ਰੱਖ ਦੀ ਇੱਥੇ ਟੋਕਰੀ, ਆਹ ਲੈ ਚੱਲਦੇ ਆ। ਤੇ ਵਿੱਚ ਪਾਉਣ ਨੂੰ ਛਿੱਲੜ ਪਾਉਣ ਨੂੰ ਟੋਕਰੀ
ਤੋੜ ਲੈ ਲਓ।
ਹਾਂ।
ਆਹ ਲੈ ਲੈਂਦੇ। ਚੱਲ ਚਲੋ ਵੀ ਸਮਰ ਆ ਜਾਓ ਉੱਤੇ।
ਇਹਨਾਂ ਨੇ ਕੱਪੜੇ ਚੇਂਜ ਜਿਸ ਲਾਉਣੀ ਡਰੈਸਾਂ ਲਾਉਣੀਆਂ ਨੇ।
ਚੱਲ ਡਰੈਸਾਂ ਲਾ ਲਾ ਚੱਲ। ਸੋ ਗੁਰਮੁਖ ਪਿਆਰਿਓ, ਉੱਪਰ ਧੁੱਪ ਹੈ ਨਹੀਂ, ਛਾਂ ਆ ਗਈ ਉੱਤੇ, ਠੰਡ ਬਹੁਤ ਹੈ, ਹਵਾ ਚੱਲਦੀ ਹੈ, ਇਸ ਕਰਕੇ ਥੱਲੇ ਬਹਿ ਚੁੱਕੇ ਹਾਂ। ਹੁਣ ਬਹਿ ਚੁੱਕੇ ਹਾਂ ਥੱਲੇ ਤੇ ਹੁਣ ਆ ਕਿੰਨੂ ਛਿੱਲ ਕੇ ਖਾਂਦੇ ਹਾਂ। ਸਰਬੱਤ ਚਾਹ ਪੀ ਰਹੀ ਹੈ ਤੇ ਮੈਂ ਕਿੰਨੂ ਖਾ ਰਿਹਾ।
ਸਮਰ ਤੇਰੀ ਚਾਹ ਅੰਦਰ ਪਈ ਹੈ।
ਸਾਡੀ ਸ਼ੂਟ ਕਰ ਰਿਹਾ ਹੈ ਵੀਡੀਓ।
ਸਮਰ।
ਨਹੀਂ, ਸਮਰ ਸਮਰ ਸ਼ੂਟ ਕਰ ਰਿਹਾ।
ਕੱਪੜੇ ਸਮਰ ਦੇ ਲੱਥੇ ਹੋਏ ਹੈ, ਸਮਰ ਦੇ ਕੱਪੜੇ ਪਾਏ ਨਹੀਂ, ਲੋਅਰ ਪਾਈ ਹੈ ਇਕੱਲੀ, ਚੰਗਾ ਪਾਇਆ ਨਹੀਂ। ਆਹ ਦੇਖੋ, ਮੈਨੂੰ ਮੈਨੂੰ ਭਾਂਡੇ ਨਹੀਂ ਦਿੰਦੇ ਕਿ ਕਹਿੰਦੇ ਛਿੱਲੜ 'ਚ ਹੀ ਪਾ ਲਓ ਨੂਣ। ਮੈਨੂੰ ਕਹਿੰਦੇ ਛਿੱਲੜ 'ਚ ਪਾ ਕੇ ਖਾਓ ਨੂਣ। ਚਲੋ ਪਾ ਲਿਆ ਨੂਣ, ਨੂਣ ਛਿੱਲੜ ਦੂਜਾ ਹੈ ਨਹੀਂ ਸੀ ਨੂਣ।
ਸਹੀ ਨਹੀਂ ਖਤਮ ਹੋ ਗਿਆ।
ਆਹਾ ਹਾ, ਬਹੁਤ ਸਵਾਦ ਆ।
ਗਾਈ ਜਾਂਦੇ।
ਗੁਰਮੁਖ ਪਿਆਰਿਓ, ਬੈਠੇ ਆ ਉੱਤੇ ਤੇ ਸਮਰ ਤੇ ਸਰਬੱਤ ਨੂੰ ਸਵਾਲ ਜਵਾਬ ਕਰਦੇ ਆ ਹੁਣ ਥੋੜੇ ਜਿਹੇ, ਦੋ ਚਾਰ ਕੁਐਸਚਨ ਆਨਸਰ, ਦੋ ਚਾਰ ਸਵਾਲ ਜਵਾਬ, ਠੀਕ ਹੈ?
ਦੋ ਬੱਚੇ।
ਦੋ ਪੁੱਛਾਂ ਤੈਨੂੰ?
ਨਹੀਂ, ਹਾਂ, ਦੋ ਹੀ ਬੱਚੇ, ਦੋ ਤਿੰਨ ਨਹੀਂ, ਦੋ।
ਹਾਂ, ਦੋ ਤੈਨੂੰ ਪੁੱਛਣਾ,
ਜਿੰਨੇ ਜਿੰਨੇ ਪਾਪਾ ਨੂੰ ਪੁੱਛਣੇ।
ਚੱਲ ਦੋ ਪੁੱਛ ਲੈਣਾ, ਚੱਲ ਦੋ ਪੁੱਛਦਾ ਹੈ।
ਹਾਂ, ਦੋ ਦੋ।
ਪਹਿਲਾਂ ਤੂੰ ਐ ਦੱਸ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਕਿੰਨੇ ਅੰਗ ਹੈ?
ਮੈਨੂੰ ਪਤਾ,
ਤੂੰ ਦੇਂਗਾ ਤੂੰ?
ਚੌ ਚੌਦਾਂ ਸੌ ਤੀਹ।
ਹਾਂ, ਸਹੀ ਦੱਸਿਆ ਸਰਬੱਤ ਨੇ, ਦੱਸਤਾ ਸਹੀ ਸਵਾਲ ਦਾ ਜਵਾਬ।
ਪੜ੍ਹ ਲਿਆ।
ਚਲੋ ਹੁਣ ਮੈਂ ਹੁਣ ਤੂੰ ਮੈਨੂੰ ਐ ਦੱਸ, ਹੁਣ ਸਮਰ ਤੂੰ ਦੱਸ। ਪਹਿਲਾ ਸਵਾਲ ਸਰਬੱਤ ਨੇ ਦੇਤਾ ਜਵਾਬ, ਹੁਣ ਤੂੰ ਦੇਣਾ, ਠੀਕ ਹੈ? ਹੁਣ ਤੂੰ ਐ ਦੱਸ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕਿੰਨੇ ਭਗਤਾਂ ਦੀ ਬਾਣੀ ਆ?
ਪੰਦਰਾਂ।
ਹਾਂ, ਸਹੀ ਜਵਾਬ, ਸਵਾਲ ਦਾ ਜਵਾਬ ਸਹੀ ਦਿੱਤਾ ਤੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪੰਦਰਾਂ ਭਗਤਾਂ ਦੀ ਬਾਣੀ ਹੈ, ਠੀਕ ਹੈ।
ਖੜਾ ਕਰ ਲੈਣਾ।
ਸਰਬੱਤ ਹੁਣ ਤੂੰ ਦੇਂਗੀ। ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ, ਚੱਲ ਮੈਂ ਤੈਨੂੰ ਹੋਰ ਪੁੱਛਦਾ, ਤੂੰ ਛੋਟੀ ਹੈ ਹਜੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ, ਬਿਲਕੁਲ ਬਿਲਕੁਲ, ਬਹੁਤ ਸੋਹਣਾ ਜਵਾਬ ਦਿੱਤਾ। ਸਮਰ ਤੂੰ ਦੱਸ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਬਾਬਾ ਅਜੀਤ ਸਿੰਘ ਜੀ।
ਹੂੰ, ਰਾਈਟ, ਬਹੁਤ ਸ਼ਾਬਾਸ਼। ਤੇ ਸਰਬੱਤ ਹੁਣ ਜਵਾਬ ਦੇਊਗੀ। ਸਰਬੱਤ ਨੂੰ ਕੀ ਪੁੱਛੀਏ? ਚਲੋ ਐਂ ਦੱਸੋ, ਚਲ ਦੋਨਾਂ ਚੋਂ ਕੋਈ ਦੱਸ ਦਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕਿੰਨੇ ਭੱਟਾਂ ਦੀ ਬਾਣੀ ਹੈ? ਦੱਸੋ।
ਗਿਆਰਾਂ।
ਹੈਂ?
ਗਿਆਰਾਂ।
ਹਾਂ, ਗਿਆਰਾਂ ਭੱਟ ਸਾਹਿਬਾਨਾਂ ਦੀ ਬਾਣੀ ਹੈ। ਲਓ ਜੀ, ਨਾਨਕ ਆ ਗਿਆ। ਟਾਈਮ ਹੋ ਗਿਆ ਪੰਜ ਵੱਜ ਗਏ ਆ, ਸਵਾ ਪੰਜ ਰਹਿਰਾਸ ਸ਼ੁਰੂ ਕਰਨੀ ਹੈ। ਸਮਰ ਵੀ ਤਿਆਰ ਹੈ, ਸਰਬੱਤ ਨੇ ਜਾਣਾ ਨਹੀਂ। ਸੋ ਚੱਲਦੇ ਹੁਣ ਗੁਰਦੁਆਰਾ ਸਾਹਿਬ। ਇੱਧਰ ਚੱਲ ਰਿਹਾ ਵਲੌਗ। ਚਲੀਏ, ਤੂੰ ਕਰੇਂਗਾ ਰਹਿਰਾਸ ਅੱਜ?
ਹਾਂਜੀ।
ਠੀਕ ਹੈ। ਕੱਲ੍ਹ ਸਮਰ ਨੇ ਕੀਤੀ ਸੀ, ਅੱਜ ਨਾਨਕ ਕਰੂਗਾ, ਕੱਲ੍ਹ ਨੂੰ ਫਿਰ ਮੈਂ ਕਰ ਦੂੰਗਾ। ਚਲੋ ਚੱਲਦੇ ਹਾਂ ਫਿਰ।
ਚੱਲ ਫਿਰ ਸਰਬੱਤ ਕਹਿੰਦੀ ਮੈਂ ਵੀ ਜਾਣਾ। ਚਲੋ ਰੁਮਾਲ ਬੰਨ ਲੈ ਫਿਰ ਸਿਰ ਤੇ।
ਬੜੀ ਬਣ
ਇਹਨੂੰ ਨਾ ਕੈਂਚੀ ਕੁੰਚੀ ਸੰਭਾਲ ਦੇ ਸਾਰਾ ਕੁਝ, ਇਹ ਤੋਂ ਵੱਜ ਵੱਜੂਗੀ ਕਿਸੇ ਦੇ।
ਕਿੰਨਾ ਖਲਾਰਾ ਬੰਦੀ ਆ ਨਾ।
ਚੱਲ ਫਿਰ ਰੁਮਾਲ ਬੰਨ ਲਾ।
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ।
ਦੇਖੋ ਕੀ ਬਣਾਇਆ ਸਰਬੱਤ ਨੇ। ਦਿਸਦਾ ਨਹੀਂ, ਇੱਕ ਮਿੰਟ। ਹਾਂ, ਹੁਣ ਦਿਸ ਰਿਹਾ। ਉਧਰੋਂ ਵੀ ਦਿਖਾ। ਹਾਂ,
ਇਹਦੇ ਵਿੱਚ ਹੀ ਹੋਊਗਾ ਬਸ। ਆ ਦੇਖੋ।
ਇਹ ਕੁਛ ਨਾ ਕੁਛ ਬਣਾਉਂਦੀ ਰਹਿੰਦੀ। ਚੱਲ ਆ ਜਾ ਯਾਰ, ਰੁਮਾਲ ਬੰਨ ਕੇ ਦੋ ਦੋ ਆ ਜਾ ਸਰਬੱਤ, ਚੱਲੀਏ। ਹੈਲੋ ਗੁਰੂ, ਜਾਣਾ?
ਹਾਈ।
ਜਾ ਰਹੇ ਹਾਂ ਗੁਰਦੁਆਰਾ ਸਾਹਿਬ।
ਆਪਣਾ ਸ਼ਹਿਰ, ਆਪਣਾ ਪਿੰਡ ਤਾਂ ਛਿਟੀਆਂ ਨਹੀਂ ਭਰ ਜੂਗਾ।
ਠੀਕ ਹੈ ਨਾ?
ਆਪਣਾ ਪਿੰਡ ਤਾਂ ਛਿਟੀਆਂ ਨਾਲ ਭਰ ਜੂਗਾ।
ਛੀਟੀਆਂ ਤੇ ਇੱਕ ਭੁੰਡੀਆਂ।
ਅੱਜ ਮਿਸਤਰੀਆਂ ਨੇ ਛੁੱਟੀ ਕੀਤੀ ਹੈ ਜੀ। ਅੱਜ ਮਿਸਤਰੀ ਨਹੀਂ ਆਏ, ਅੱਜ ਮਿਸਤਰੀ ਛੁੱਟੀ ਕਰ ਗਏ, ਉਹਨਾਂ ਨੂੰ ਕੋਈ ਕੰਮ ਬਣ ਗਿਆ ਸੀ।
ਤੁਹਾਨੂੰ ਕਿਵੇਂ ਪਤਾ
ਕਿਵੇਂ?
ਹੈ?
ਜਿਵੇਂ ਜਿਵੇਂ ਨੇੜੇ ਨੂੰ
ਖਿਆਲ ਆਈ ਜਾਂਦਾ ਏ,
ਉਵੇਂ ਉਵੇਂ ਗੁਰੂ ਦੇ ਲਾਲਾਂ ਦਾ।
ਖਿਆਲ ਆਈ ਜਾਂਦਾ
ਹਾਂ, ਜਿਵੇਂ ਜਿਵੇਂ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਦੇ ਲਾਲਾਂ ਦਾ ਖਿਆਲ ਆਈ ਜਾਂਦਾ।
ਜਾਂਦਾ ਏ, ਖਿਆਲ ਆਈ ਜਾਂਦਾ ਏ।
ਗੁਰਮੁਖ ਪਿਆਰਿਓ, ਅੱਗ ਸੇਕ ਰਹੇ ਆ।
ਅੱਗ ਬੜੀ ਤੇਜ਼ ਬਣੀ ਜਾਂਦੀ।
ਅੱਗ ਬੁਝੀ ਪਈ ਹੈ ਹੁਣ ਤਾਂ ਬਸ, ਉਵੇਂ ਤਾਂ ਹੈਗੀ ਹੈ ਵਿੱਚ।
ਲਾਈਟ ਨਾ ਥੋੜੀ ਬੁਝ ਗਈ।
ਤੇ ਪ੍ਰਸ਼ਾਦਾ ਛਕ ਲਿਆ, ਸਾਰੇ ਛਕੀ ਜਾਂਦੇ ਚੁੱਲ੍ਹੇ ਮੂਹਰੇ ਬੈਠ ਕੇ ਹੀ। ਬੜਾ ਆਨੰਦ ਆਉਂਦਾ ਗਰਮ ਗਰਮ ਪ੍ਰਸ਼ਾਦੇ ਛਕਣ ਦਾ।
ਚੁੱਲ੍ਹੇ ਮੁਰੇ।
ਹੁਣ ਛਕ ਲਿਆ। ਸਰਬੱਤ ਨੇ ਨਹੀਂ ਛਕਣਾ? ਸਰਬੱਤ ਛਕਣਾ ਨਹੀਂ? ਪ੍ਰਸ਼ਾਦਾ ਛਕ ਲਾ ਫਿਰ।
ਗਾਇਸ, ਚੂਰੀ ਖਾ ਲਾ ਚੂਰੀ।
ਹੂੰ, ਚੀਰੀ ਖਾ ਲਓ ਚੀਰੀ,
ਚੱਲੀ ਖਾ ਲਾ ਚੱਲੀ।
ਤੂੰ ਰੋਟੀ ਖਾ ਲਾ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਸਾਢੇ ਸੱਤ, ਪ੍ਰਸ਼ਾਦਾ ਪਾਣੀ ਛਕ ਲਿਆ। ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਿਟੀਆਂ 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 ਛਿਟੀਆਂ।
ਛਿਟੀਆਂ ਛਿਟੀਆਂ ਪਈਆਂ ਸਾਰੇ।
ਆਪਣਾ ਸ਼ਹਿਰ, ਆਪਣਾ ਪਿੰਡ ਤਾਂ ਛਿਟੀਆਂ ਨਹੀਂ ਭਰ ਜੂਗਾ।
ਠੀਕ ਹੈ ਨਾ?
ਆਪਣਾ ਪਿੰਡ ਤਾਂ ਛਿਟੀਆਂ ਨਾਲ ਭਰ ਜੂਗਾ।
ਛੀਟੀਆਂ ਤੇ ਇੱਕ ਭੁੰਡੀਆਂ।